ਜਾਲੀ ਪੁਲਿਸ ਦੇ ਸਟੀਕਰ ਤੇ ਵੀਆਈਪੀ ਸਟੀਕਰ ਲਗਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਕਿਉਂਕਿ ਲੁਧਿਆਣਾ ਪੁਲਿਸ ਨੇ ਮੁਹਿੰਮ ਛੇੜ ਦਿੱਤੀ ਹੈ। ਤਾਂ ਦੱਸ ਦਈਏ ਕਿ ਪਬਲਿਕ ਵੀਆਈਪੀ ਕਲਚਰ ਨੂੰ ਲੈ ਕੇ ਜਿਹੜੇ ਨਾਕੇ ਨੇ ਉਹ ਲਗਾਏ ਜਾ ਰਹੇ ਨੇ, ਜਿਸ ਦੌਰਾਨ ਕਿ ਕਈ ਗੱਡੀਆਂ ਦੀਆਂ ਕਾਲੀਆਂ ਫਿਲਮਾਂ ਤੇ ਸਟੀਕਰ ਉਤਾਰੇ ਗਏ ਨੇ। ਲੁਧਿਆਣਾ ਦੇ ਵਿੱਚ ਆਏ ਦਿਨ ਹੀ ਗੱਡੀਆਂ ਦੇ ਉੱਤੇ ਵੀਆਈਪੀ ਸਟੀਕਰ, ਪੁਲਿਸ ਸਟੀਕਰ ਲੱਗੀਆਂ ਗੱਡੀਆਂ ਜਿਹੜੀਆਂ ਨੇ ਉਹ ਸ਼ਰੇਆਮ ਘੁੰਮਦੀਆਂ ਨੇ, ਜਿਸ ਨੂੰ ਲੈ ਕੇ ਹੁਣ ਗੱਡੀ ਮਾਲਕ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਰਹੇ ਨੇ। ਤੇ ਇਸੇ ਨੂੰ ਲੈ ਕੇ ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਖਾਸ ਮੁਹਿੰਮ ਛੇੜੀ ਗਈ, ਜਿਸ ਦੇ ਚੱਲਦਿਆਂ ਲੁਧਿਆਣਾ ਦੇ ਜਲੰਧਰ ਬਾਈਪਾਸ ਦੇ ਨੇੜੇ ਪੁਲਿਸ ਦੇ ਵੱਲੋਂ ਲਗਾਏ ਗਏ ਨਾਕੇ ਤੇ ਪੁਲਿਸ ਦਾ ਸਟੀਕਰ ਲੱਗੀ ਗੱਡੀ ਨੂੰ ਰੋਕਿਆ ਗਿਆ, ਜਿਸ ਦੇ ਸ਼ੀਸ਼ੇ ਵੀ ਕਾਲੇ ਸਨ। ਉਸ ਦੀ ਜਾਂਚ ਕੀਤੀ ਗਈ ਤਾਂ ਮੌਕੇ ਤੇ ਆਲਾ ਅਧਿਕਾਰੀ ਏਸੀਪੀ ਦਵਿੰਦਰ ਚੌਧਰੀ ਵੀ ਮੌਜੂਦ ਸਨ, ਜਿਨ੍ਹਾਂ ਪੱਖੋਂ ਜਾਲੀ ਵੀਆਈਪੀ ਸਟੀਕਰ ਲਗਾਈਆਂ ਗੱਡੀਆਂ ਉੱਤੇ ਕਾਰਵਾਈ ਕੀਤੀ ਗਈ ਤੇ ਉਹਨਾਂ ਦੇ ਚਲਾਨ ਕੀਤੇ ਗਏ ਨੇ। ਉੱਥੇ ਹੀ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਲੁਧਿਆਣਾ ਪੁਲਿਸ ਦੇ ਵੱਲੋਂ ਲਗਾਤਾਰ ਫਰਜ਼ੀ ਵੀਆਈਪੀ ਸਟੀਕਰ ਤੇ ਗੱਡੀਆਂ ਤੇ ਲੱਗੀਆਂ ਕਾਲੀਆਂ ਫਿਲਮਾਂ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਦੋ ਗੱਡੀਆਂ ਜਿਹੜੀ ਕਾਲੇ ਸ਼ੀਸ਼ੇ ਦੇ ਉਹ ਲੱਗੇ ਪਰਦੇ ਨਾਲ ਪੰਜਾਬ ਪੁਲਿਸ ਦਾ ਸਟੀਕਰ ਲੱਗਿਆ ਸੀ?
ਅੱਜ ਇੱਥੇ ਕਾਰਾਬਾਰਾ ਦੇ ਵਿੱਚ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਮਾਨਯੋਗ ਇਕਬਾਲ ਸਿੰਘ ਜੀ ਲਾਲਕਾ, ਉਹਨਾਂ ਨੇ ਆਉਣਾ ਸੀ ਤੇ ਜਿੱਥੇ ਉਹਨਾਂ ਨੇ ਆਉਣਾ ਸੀ ਉਹਨਾਂ ਦਾ ਫੰਕਸ਼ਨ ਸੀਗਾ, ਟਰਾਈਸਾਈਕਲ ਵੰਡਣੇ ਸੀਗੇ ਤੇ ਉਸ ਜਗ੍ਹਾ ਤੇ ਥੋੜਾ ਅਸੀਂ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਹੋਇਆ ਸੀ। ਤੇ ਉਹ ਟ੍ਰੈਫਿਕ ਤੇ ਰੋਡ ਦੇ ਉੱਤੇ ਇੱਕ ਗੱਡੀ ਆ ਰਹੀ ਸੀ ਜਿਹਦੇ ਕਾਲੇ ਸ਼ੀਸ਼ੇ ਸੀ ਤੇ ਇੱਕ ਸਟਿੱਕਰ ਲੱਗਾ ਸੀ ਪੁਲਿਸ ਦਾ। ਉਹਨੂੰ ਚੈੱਕ ਕੀਤਾ ਤੇ ਉਹ ਫਿਰ ਜਿਹੜੇ ਆਪਣੇ ਕਾਲੀ ਫਿਲਮਾਂ ਉਤਾਰ ਦਿੱਤੀਆਂ, ਕਿਉਂਕਿ ਉਹ ਕਾਨੂੰਨ ਦੇ ਵਿਰੁੱਧ ਆ, ਕਾਲੀਆਂ ਫਿਲਮਾਂ ਲਾਉਣੀਆਂ ਮਨਾ ਕੀਤੀਆਂ। ਇਸ ਕਰਕੇ ਉਹਨੂੰ ਲਾਹ ਕੇ ਤੇ ਵੈਰੀਫਾਈ ਕਰਕੇ ਉਹਨਾਂ ਨੂੰ ਘਰ ਜਾਣ।
ਕਿ ਸਰ, ਉੱਤੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ, ਕਿਆ ਇਹ ਸਹੀ ਹੈ ਜਾਂ ਗਲਤ ਹੈ ਦੇਖਿਆ ਜਾਵੇ ਤਾਂ?
ਦੇਖੋ, ਇਹ ਉਹਨਾਂ ਦਾ ਕੋਈ ਨਹੀਂ ਦੱਸਿਆ ਜਿਹੜੇ ਗੱਡੀ ਡਰਾਈਵ ਕਰ ਰਿਹਾ ਸੀ ਵੀ ਉਹਨਾਂ ਦਾ ਬ੍ਰਦਰ ਪੁਲਿਸ ਦੇ ਵਿੱਚ ਕੋਈ ਸਰਵਿਸ ਕਰਦਾ ਸੀ ਤੇ ਉਹਨੇ ਲਾਤਾ, ਪਰ ਬਟ ਅਸੀਂ ਉਹਨੂੰ ਉਤਾਰ ਦਿੱਤਾ।
ਜੀ ਨਹੀਂ, ਦੇਖਿਆ ਜਾਵੇ ਤਾਂ ਇਹ ਇੱਕ ਛੋਟੇ ਛੋਟੇ ਉਮਰ ਦੇ ਜਿਹੜੇ ਬੱਚੇ, ਜਿਹੜੇ 18-20 ਸਾਲ ਦੇ ਬੱਚੇ ਇਹ ਸ਼ਰਾਰਤੀ ਇਦਾਂ ਦੇ ਕੰਮ ਕਰਦੇ, ਕਿਆ ਉਹਨਾਂ ਨੂੰ ਇਹ ਮਾਪਿਓ ਉਹਨਾਂ ਨੂੰ ਸਮਝਾਉਂਦੇ ਨਹੀਂ?
ਇਹ ਤਾਂ ਮਾਂ ਪਿਓ ਨੂੰ ਸਮਝਾਉਣਾ ਚਾਹੀਦਾ ਜੀ। ਹੁਣ ਪਬਲਿਕ ਨੂੰ ਵੀ ਪਤਾ, ਅਵੇਅਰ ਆ ਵੀ ਸਾਰੀ ਪਬਲਿਕ ਵੀ ਜਿਹੜੀ 18 ਸਾਲ ਤੋਂ ਘੱਟ ਬੱਚਾ ਕੋਈ ਵੀ ਆ ਡਰਾਈਵ ਨਹੀਂ ਕਰ ਸਕਦਾ ਤੇ ਨਾ ਹੀ ਉਹਨੂੰ ਕਰਨ ਦੀ ਕੋਈ ਆਗਿਆ ਹੈ।
ਸਰ, ਹੁਣ ਉਹਨਾਂ ਤੇ ਕੋਈ ਕਾਰਵਾਈ ਹੋਊਗੀ ਜੀ?
ਬੁਲਾਵਾਂਗੇ, ਵੈਰੀਫਾਈ ਕਰਕੇ ਹਲੇ ਭੇਜੇ ਆ, ਬੁਲਾਵਾਂਗੇ ਉਹਨਾਂ ਨੂੰ ਬਾਅਦ 'ਚ।
ਇੱਕ ਉਸ ਤੋਂ ਪਿੱਛੇ ਗੱਡੀ ਆਈ ਸੀ ਜਿਹਦੇ ਉੱਤੇ ਇਨਕਮ ਟੈਕਸ ਦਾ ਸਟਿੱਕਰ ਲੱਗਿਆ ਹੋਇਆ ਸੀ।
ਉਹ ਉਸ ਵੇਲੇ ਫਿਰ ਵੀਆਈਪੀ ਜ਼ਰੂਰ ਆ ਗਏ ਸੀ ਮੌਕੇ ਤੇ, ਇਸ ਕਰਕੇ ਉਹਨਾਂ ਨੂੰ ਥੋੜਾ ਸਾਈਡ ਤੇ ਕਰਨਾ ਪੈ ਗਿਆ ਜੀ। Thank you.
ਤੇ ਅੱਗੇ ਵੀ ਕਾਰਵਾਈਆਂ ਹੁੰਦੀਆਂ ਰਹੂਗੀਆਂ ਇੱਦਾਂ?
ਅੱਗੇ ਵੀ ਆਪਾਂ ਪੁਲਿਸ ਜਿੰਨੀ ਅਵੇਅਰ ਆ ਸਾਰੀ ਕਰਾਂਗੇ। ਜੇ ਕੋਈ ਬੰਦਾ ਸਾਨੂੰ ਇਦਾਂ ਦਾ ਸ਼ੱਕੀ ਦਿਸਦਾ ਹੈ ਤਾਂ ਉਹਦੇ ਵਿੱਚ ਅਸੀਂ ਉਹਨੂੰ ਰੋਕ ਕੇ ਚੈੱਕ ਕਰਕੇ ਤਾਂ ਉਹਨੂੰ ਸਾਰੀ ਕਾਰਵਾਈ ਕੀਤੀ ਜਾਊਗੀ।
ਧੰਨਵਾਦ।
ਧੰਨਵਾਦ।